ਦੋਸਤੋ, ਕੀ ਤੁਸੀਂ ਯੂਟਿਊਬ ਦੇ ਉੱਪਰ ਜਾਂ ਫੇਸਬੁੱਕ ਦੇ ਉੱਪਰ ਸਹੀ ਤਰੀਕੇ ਦੇ ਨਾਲ ਵੀਡੀਓ ਦੇਖਦੇ ਹੋ, ਸਹੀ ਢੰਗ ਦੇ ਨਾਲ ਜਾਣਕਾਰੀ ਹਾਸਲ ਕਰਦੇ ਹੋ? ਇਹ ਮੈਂ ਤੁਹਾਨੂੰ ਤਾਂ ਪੁੱਛ ਰਿਹਾ ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਯੂਟਿਊਬ ਅਤੇ ਫੇਸਬੁੱਕ ਦੇ ਉੱਪਰ ਸਹੀ ਢੰਗ ਦੇ ਨਾਲ, ਸਹੀ ਤਰੀਕੇ ਦੇ ਨਾਲ ਵੀਡੀਓ ਦੇਖਣ ਦਾ ਤਰੀਕਾ ਦੱਸਾਂਗਾ। ਬੜੀ ਹੀ ਜਾਣਕਾਰੀ ਭਰਪੂਰ ਹੋਵੇਗੀ ਅੱਜ ਦੀ ਇਹ ਵੀਡੀਓ ਅਤੇ ਪੂਰੀ ਜਾਣਕਾਰੀ ਹਾਸਲ ਕਰਨ ਦੇ ਲਈ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਅੱਜ ਕੱਲ੍ਹ ਅਸੀਂ ਸੋਸ਼ਲ ਮੀਡੀਆ ਦੇ ਉੱਪਰ, ਯੂਟਿਊਬ ਜਾਂ ਫੇਸਬੁੱਕ ਦੇ ਉੱਪਰ ਕਾਫੀ ਸਾਰਾ ਸਮਾਂ ਬਤੀਤ ਕਰਦੇ ਹਾਂ, ਕਿਉਂਕਿ ਸਾਨੂੰ ਇੱਥੋਂ ਜਾਣਕਾਰੀ ਵੀ ਮਿਲਦੀ ਹੈ ਅਤੇ ਸਾਡਾ ਮਨੋਰੰਜਨ ਵੀ ਹੁੰਦਾ ਹੈ। ਲੇਕਿਨ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਅਸੀਂ ਇਹਨਾਂ ਦੋਵੇਂ ਪਲੇਟਫਾਰਮਾਂ ਦੇ ਉੱਪਰ ਵੀਡੀਓ ਸਹੀ ਤਰੀਕੇ ਦੇ ਨਾਲ ਦੇਖਦੇ ਹਾਂ? ਕਿ ਸਾਨੂੰ ਉਹ ਸਹੀ ਢੰਗ ਆਉਂਦਾ ਹੈ ਕਿ ਕਿਸ ਤਰ੍ਹਾਂ ਅਸੀਂ ਵੀਡੀਓ ਦੇਖ ਕੇ ਜਾਣਕਾਰੀ ਵੀ ਹਾਸਲ ਕਰਨੀ ਹੈ ਅਤੇ ਸਾਡਾ ਸਮਾਂ ਵੀ ਘੱਟ ਲੱਗੇ ਅਤੇ ਸਾਡਾ ਇੰਟਰਨੈਟ ਡਾਟਾ ਵੀ ਬਚਤ ਹੋਵੇ? ਜੇਕਰ ਤੁਸੀਂ ਇਹ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਆਓ ਫਿਰ ਆਪਾਂ ਹੁਣ ਅੱਗੇ ਵਧਦੇ ਹਾਂ। ਸਭ ਤੋਂ ਚੱਲਦੇ ਹਾਂ ਆਪਾਂ ਯੂਟਿਊਬ ਦੇ ਉੱਪਰ ਅਤੇ ਦੇਖਦੇ ਹਾਂ ਕਿ ਯੂਟਿਊਬ ਦੇ ਵਿੱਚ ਸਾਨੂੰ ਕੀ ਕਰਨਾ ਪਵੇਗਾ ਤਾਂ ਕਿ ਅਸੀਂ ਸਹੀ ਤਰੀਕੇ ਦੇ ਨਾਲ ਯੂਟਿਊਬ ਦੀ ਵੀਡੀਓ ਦੇਖ ਕੇ ਉਸ ਤੋਂ ਲਾਹਾ ਪ੍ਰਾਪਤ ਕਰ ਸਕੀਏ। ਇਸ ਦੇ ਲਈ ਆਪਾਂ ਯੂਟਿਊਬ ਦੇ ਵਿੱਚ ਜਾਂਦੇ ਹਾਂ ਅਤੇ ਜੋ ਨੀਚੇ ਸਾਡਾ ਪ੍ਰੋਫਾਈਲ ਆਈਕਨ ਜਾਂ ਯੂ ਲਿਖਿਆ ਹੋਇਆ, ਆਪਾਂ ਉਸ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਉੱਪਰ ਸੱਜੇ ਹੱਥ ਇੱਕ ਸੈਟਿੰਗ ਦਾ ਨਿਸ਼ਾਨ ਹੈਗਾ, ਆਪਾਂ ਉਸ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਹੇਠਾਂ ਸਕਰੋਲ ਕਰਕੇ ਆਪਾਂ ਜਾਵਾਂਗੇ, ਆਪਾਂ ਨੂੰ ਆਪਸ਼ਨ ਨਜ਼ਰ ਆ ਰਹੀ ਹੈ ਵੀਡੀਓ ਐਂਡ ਆਡੀਓ ਪ੍ਰੈਫਰੈਂਸ। ਆਪਾਂ ਇਸ ਦੇ ਵਿੱਚ ਵੀਡੀਓ ਕੁਆਲਿਟੀ ਪ੍ਰੈਫਰੈਂਸ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਇਸ ਦੇ ਵਿੱਚ ਤਿੰਨ ਆਪਸ਼ਨਾਂ ਨੇ, auto, higher picture quality and data saver। ਆਪਾਂ ਇਸ ਦੇ ਵਿੱਚ ਆਟੋ ਨੂੰ ਸਿਲੈਕਟ ਕਰ ਲਵਾਂਗੇ। ਹੇਠਾਂ ਇੱਕ ਹੋਰ ਆਪਸ਼ਨ ਹੈ ਵੀਡੀਓ ਕੁਆਲਿਟੀ ਔਨ ਵਾਈਫਾਈ, ਇਸ ਨੂੰ ਆਪਾਂ ਹਾਇਰ ਪਿਕਚਰ ਕੁਆਲਿਟੀ ਦੇ ਉੱਪਰ ਸਿਲੈਕਟ ਕਰ ਲਵਾਂਗੇ। ਹੁਣ ਵਾਪਸ ਆ ਕੇ ਆਪਾਂ ਦੇਖ ਰਹੇ ਹਾਂ ਕਿ ਇੱਥੇ ਇੱਕ ਡਾਟਾ ਸੇਵਿੰਗ ਵਾਲੀ ਆਪਸ਼ਨ ਵੀ ਹੈਗੀ। ਆਪਾਂ ਡਾਟਾ ਸੇਵਿੰਗ ਵਾਲੀ ਆਪਸ਼ਨ ਦੇ ਉੱਪਰ ਚੱਲਦੇ ਹਾਂ ਅਤੇ ਇੱਥੇ ਸਾਨੂੰ ਨਜ਼ਰ ਆ ਰਿਹਾ ਕਿ ਡਾਟਾ ਸੇਵਿੰਗ ਮੋਡ ਹੈ, ਆਪਾਂ ਇਸ ਨੂੰ ਔਨ ਕਰ ਸਕਦੇ ਹਾਂ। ਜੇਕਰ ਆਪਾਂ ਇਸ ਨੂੰ ਡਾਟਾ ਸੇਵਿੰਗ ਮੋਡ ਨੂੰ ਔਨ ਕਰ ਲਵਾਂਗੇ ਤਾਂ ਫਿਰ ਇਹ ਪਿਕਚਰ ਦੀ ਕੁਆਲਿਟੀ ਨੂੰ ਘਟਾ ਦਿੰਦਾ ਹੈ, ਲੇਕਿਨ ਡਾਟਾ ਕਾਫੀ ਸਾਰਾ ਬਚਦਾ ਹੈ। ਅਤੇ ਜੇਕਰ ਤੁਸੀਂ ਚਾਹੋ ਤਾਂ ਇਸ ਮੋਡ ਨੂੰ ਔਨ ਵੀ ਕਰ ਸਕਦੇ ਹੋ ਅਤੇ ਜੇਕਰ ਤੁਸੀਂ ਚਾਹੋ ਤਾਂ ਇਸ ਮੋਡ ਨੂੰ ਆਫ ਵੀ ਰੱਖ ਸਕਦੇ ਹੋ, ਇਹ ਆਪਣੀ ਤੁਹਾਡੀ ਮਰਜ਼ੀ ਹੈਗੀ ਹੈ। ਸੋ ਇਹ ਤਾਂ ਹੋ ਗਈ ਜ਼ਰੂਰੀ ਸੈਟਿੰਗ ਅਤੇ ਹੁਣ ਚੱਲਦੇ ਹਾਂ ਆਪਾਂ ਯੂਟਿਊਬ ਦੀ ਵੀਡੀਓ ਦੇਖਣ ਦੇ ਵੱਲ। ਹੁਣ ਜਦੋਂ ਆਪਾਂ ਕਿਸੇ ਵੀ ਵੀਡੀਓ ਨੂੰ ਦੇਖਣਾ ਹੈ ਤਾਂ ਉਸ ਵੀਡੀਓ ਨੂੰ ਦੇਖਣ ਦੇ ਸਮੇਂ ਅਸੀਂ ਜੇਕਰ ਉਸ ਨੂੰ ਪੌਜ਼ ਕਰਕੇ ਸੱਜੇ ਹੱਥ ਉੱਪਰ ਨਜ਼ਰ ਮਾਰਦੇ ਹਾਂ ਤਾਂ ਇੱਕ ਗਰਾਰੀ ਦਾ ਨਿਸ਼ਾਨ, ਸੈਟਿੰਗ ਦਾ ਨਿਸ਼ਾਨ ਬਣਿਆ ਹੋਇਆ। ਆਪਾਂ ਇਸ ਸੈਟਿੰਗ ਦੇ ਉੱਪਰ ਕਲਿੱਕ ਕਰਾਂਗੇ ਅਤੇ ਸੈਟਿੰਗ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਸਾਨੂੰ ਵੀਡੀਓ ਕੁਆਲਿਟੀ ਵਾਲੀ ਆਪਸ਼ਨ ਇੱਥੇ ਨਜ਼ਰ ਆ ਰਹੀ ਹੈ। ਕੁਆਲਿਟੀ ਆਪਸ਼ਨ ਦੇ ਵਿੱਚ ਜਾ ਕੇ ਸਾਨੂੰ ਮੋਡ ਮਿਲਦੇ ਨੇ ਵੱਖ-ਵੱਖ। ਆਟੋ ਮੋਡ ਰਿਕਮੈਂਡਡ ਹੁੰਦਾ, ਇਸ ਨੂੰ ਰੱਖਣਾ ਬਿਹਤਰ ਹੁੰਦਾ ਹੈ। ਹਾਇਰ ਪਿਕਚਰ ਕੁਆਲਿਟੀ 'ਚ ਬਹੁਤ ਜ਼ਿਆਦਾ ਨੈਟ ਲੱਗਦਾ ਹੈ ਤੇ ਡਾਟਾ ਸੇਵਰ 'ਚ ਬਹੁਤ ਜ਼ਿਆਦਾ ਬੱਚਤ ਤਾਂ ਹੁੰਦੀ ਹੈ, ਪਰੰਤੂ ਵੀਡੀਓ ਦੀ ਕੁਆਲਿਟੀ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਸੋ ਆਟੋ ਰੱਖ ਕੇ ਵੀਡੀਓ ਦੇਖਣਾ ਬਿਹਤਰ ਹੈ। ਹੁਣ ਆਪਾਂ ਵਾਪਸ ਆ ਕੇ ਇੱਥੇ ਦੇਖਦੇ ਹਾਂ ਕਿ ਇੱਥੇ ਇੱਕ ਹੋਰ ਸਾਨੂੰ ਆਪਸ਼ਨ ਨਜ਼ਰ ਆ ਰਹੀ ਹੈ, ਉਹ ਪਲੇਬੈਕ ਸਪੀਡ ਦੀ। ਪਲੇਬੈਕ ਸਪੀਡ ਦੇ ਵਿੱਚ ਆਪਾਂ ਐਂਟਰ ਜਦੋਂ ਕਰਦੇ ਹਾਂ ਤਾਂ ਇੱਥੇ ਸਾਨੂੰ ਵੱਖ-ਵੱਖ ਸਪੀਡ ਦੇ ਮੋਡ ਮਿਲਦੇ ਨੇ ਅਤੇ ਇਸ ਦੇ ਵਿੱਚ ਅਸੀਂ ਆਪਣੀ ਵੀਡੀਓ ਦੀ ਸਪੀਡ ਨੂੰ ਸਵਾ ਗੁਣਾ, ਡੇਢ ਗੁਣਾ ਤੇ ਦੋ ਗੁਣਾ ਕਰ ਸਕਦੇ ਹਾਂ ਅਤੇ ਵੀਡੀਓ ਦੀ ਸਪੀਡ ਨੂੰ ਘਟਾ ਵੀ ਸਕਦੇ ਹਾਂ।
ਮੰਨ ਲਓ ਵੀਡੀਓ ਦੇ ਵਿੱਚ ਬੋਲਣ ਵਾਲਾ ਵਿਅਕਤੀ ਬਹੁਤ ਜ਼ਿਆਦਾ ਤੇਜ਼ ਬੋਲ ਰਿਹਾ, ਤਾਂ ਅਸੀਂ ਥੋੜ੍ਹੀ ਜਿਹੀ ਸਪੀਡ ਨੂੰ ਘਟਾ ਕੇ ਉਸ ਵੀਡੀਓ ਨੂੰ ਦੇਖ ਸਕਦੇ ਹਾਂ। ਅਤੇ ਮੰਨ ਲਓ ਵਿਅਕਤੀ ਬਹੁਤ ਜ਼ਿਆਦਾ ਹੌਲੀ ਬੋਲ ਰਿਹਾ ਹੈ ਅਤੇ ਸਾਡੇ ਕੋਲ ਇੰਨਾ ਸਮਾਂ ਨਹੀਂ ਹੈਗਾ ਉਸ ਵੀਡੀਓ ਨੂੰ ਦੇਖਣ ਦਾ, ਤਾਂ ਫਿਰ ਅਸੀਂ ਉਸ ਵੀਡੀਓ ਦੀ ਸਪੀਡ ਨੂੰ ਸਵਾ ਗੁਣਾ ਜਾਂ ਡੇਢ ਗੁਣਾ ਜਾਂ ਫਿਰ ਦੋ ਗੁਣਾ ਕਰਕੇ ਵੀ ਦੇਖ ਸਕਦੇ ਹਾਂ। ਇਸ ਦੇ ਨਾਲ ਸਾਡਾ ਸਮਾਂ ਕਾਫੀ ਬਚ ਜਾਵੇਗਾ। ਲੇਕਿਨ ਇਹ ਨਿਰਭਰ ਕਰਦਾ ਤੁਹਾਡੀ ਸਮਝ ਦੇ ਉੱਪਰ, ਕਿਆ ਤੁਸੀਂ ਸਪੀਡ ਨੂੰ ਵਧਾ ਕੇ ਉਸ ਦੀ ਗੱਲ ਨੂੰ ਪੂਰੀ ਤਰ੍ਹਾਂ ਸਮਝ ਸਕੋਗੇ। ਅਦਰਵਾਈਜ਼ ਤੁਸੀਂ ਇੱਕ ਦੀ ਸਪੀਡ ਦੇ ਉੱਪਰ ਰੱਖ ਕੇ ਨੋਰਮਲ ਵੀਡੀਓ ਦੇਖ ਸਕਦੇ ਹੋ। ਹੁਣ ਇੱਥੇ ਤੁਹਾਨੂੰ ਇੱਕ ਚੀਜ਼ ਹੋਰ ਨਜ਼ਰ ਆਵੇਗੀ, ਉਹ ਹੈਗੀ ਕੈਪਸ਼ਨ। ਕੈਪਸ਼ਨ ਨੂੰ ਤੁਸੀਂ ਔਨ ਜਾਂ ਫਿਰ ਆਫ ਕਰ ਸਕਦੇ ਹੋ। ਜਿੱਥੇ ਸੈਟਿੰਗ ਦਾ ਨਿਸ਼ਾਨ ਹੈਗਾ, ਉੱਥੇ CC ਲਿਖਿਆ ਹੋਇਆ। CC ਦੇ ਉੱਪਰ ਜੇਕਰ ਆਪਾਂ ਇੱਕ ਵਾਰੀ ਕਲਿੱਕ ਕਰਾਂਗੇ ਤਾਂ ਕੈਪਸ਼ਨ ਔਨ ਹੋ ਜਾਵੇਗੀ ਅਤੇ ਵੀਡੀਓ ਚੱਲਣ ਦੇ ਨਾਲ ਨਾਲ ਸਾਨੂੰ ਉਹ ਵਿਅਕਤੀ ਕਿਆ ਬੋਲ ਰਿਹਾ ਹੈ, ਉਹ ਲਿਖਿਆ ਹੋਇਆ ਵੀ ਨਜ਼ਰ ਆਵੇਗਾ। ਜਿਹੜੀ ਸਾਡੀ ਭਾਸ਼ਾ ਹੋਵੇਗੀ, ਉਸੇ ਭਾਸ਼ਾ ਦੇ ਵਿੱਚ ਉਹ ਲਿਖਿਆ ਹੋਇਆ ਸਾਨੂੰ ਨਜ਼ਰ ਆ ਸਕਦਾ ਹੈ। ਅਤੇ ਜੇਕਰ ਅਸੀਂ ਉਸ ਨੂੰ ਆਫ ਕਰ ਦਿੰਦੇ ਹਾਂ ਤਾਂ ਫਿਰ ਇੱਥੇ ਕੈਪਸ਼ਨ, ਵੀਡੀਓ ਦੇ ਨਾਲ ਨਾਲ ਕੈਪਸ਼ਨ ਨਹੀਂ ਚੱਲੇਗੀ। ਅਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਵੀਡੀਓ ਦੇ ਨਾਲ ਨਾਲ ਸਾਨੂੰ ਲਿਖਿਆ ਹੋਇਆ ਵੀ ਵੀਡੀਓ ਦੇ ਉੱਪਰ ਆਵੇ ਕਿ ਉਹ ਕੀ ਬੋਲ ਰਿਹਾ ਹੈਗਾ, ਤਾਂ ਫਿਰ ਤੁਸੀਂ ਇਸ ਕੈਪਸ਼ਨ ਨੂੰ ਔਨ ਕਰਕੇ ਵੀਡੀਓ ਦੇਖ ਸਕਦੇ ਹੋ। ਤਾਂ ਆਓ ਫਿਰ ਇੱਕ ਨਜ਼ਰ ਹੁਣ ਫੇਸਬੁੱਕ ਤੇ ਹੀ ਮਾਰ ਲੈਂਦੇ ਹਾਂ। ਹੁਣ ਮੰਨ ਲਓ ਆਪਾਂ ਫੇਸਬੁੱਕ ਦੇ ਉੱਪਰ ਜੇਕਰ ਬਾਈ ਜੀ ਪੰਜਾਬੀ ਦੀ ਕੋਈ ਵੀਡੀਓ ਦੇਖਣੀ ਹੈਗੀ, ਤਾਂ ਆਪਾਂ ਉਸ ਵੀਡੀਓ ਨੂੰ ਦੇਖਣ ਦੇ ਲਈ ਜਦੋਂ ਉਸ ਦੇ ਉੱਪਰ ਕਲਿੱਕ ਕਰਦੇ ਹਾਂ ਅਤੇ ਉਸ ਵੀਡੀਓ ਨੂੰ ਪੌਜ਼ ਕਰਕੇ ਸਾਨੂੰ ਨਜ਼ਰ ਆਵੇਗਾ ਕਿ ਇਸ ਵੀਡੀਓ ਦੇ ਹੇਠਲੇ ਪਾਸੇ ਇੱਕ ਸੈਟਿੰਗ ਦਾ ਨਿਸ਼ਾਨ ਹੈਗਾ। ਜਿਸ ਤਰ੍ਹਾਂ ਯੂਟਿਊਬ ਦੇ ਵੀਡੀਓ ਦੇ ਉੱਪਰਲੇ ਪਾਸੇ ਨਿਸ਼ਾਨ ਸੀਗਾ, ਫੇਸਬੁੱਕ ਦੀ ਵੀਡੀਓ ਦੇ ਹੇਠਾਂ ਇਹ ਨਿਸ਼ਾਨ ਆ ਰਿਹਾ ਹੈਗਾ। ਆਪਾਂ ਇਸ ਸੈਟਿੰਗ ਦੇ ਨਿਸ਼ਾਨ ਦੇ ਉੱਪਰ ਕਲਿੱਕ ਕਰਾਂਗੇ। ਆਪਾਂ ਦੇਖਾਂਗੇ ਕਿ ਆਪਾਂ ਨੂੰ ਇੱਥੇ ਵੀ ਕੁਆਲਿਟੀ, ਡਾਟਾ ਸੇਵਰ ਅਤੇ ਪਲੇਬੈਕ ਸਪੀਡ ਦੀ ਆਪਸ਼ਨ ਨਜ਼ਰ ਆ ਰਹੀ ਹੈਗੀ, ਜਿਵੇਂ ਯੂਟਿਊਬ ਦੇ ਵਿੱਚ ਨਜ਼ਰ ਆਉਂਦੀਆਂ ਸੀਗੀਆਂ। ਤਾਂ ਫਿਰ ਇੱਥੇ ਵੀ ਆਪਾਂ ਕੁਆਲਿਟੀ ਦੇ ਵਿੱਚ ਜਾ ਕੇ ਕੁਆਲਿਟੀ ਸਿਲੈਕਟ ਕਰ ਸਕਦੇ ਹਾਂ। ਬਿਹਤਰ ਹੈ ਆਪਾਂ ਇਸ ਨੂੰ ਆਟੋ ਰੱਖੀਏ। ਜੇਕਰ ਆਪਾਂ ਵਧਾਣੀ ਜਾਂ ਘਟਾਣੀ ਕੁਆਲਿਟੀ ਹੈਗੀ ਤਾਂ ਇੱਥੇ ਮੋਡ ਦਿੱਤੇ ਹੋਏ ਨੇ। ਅਤੇ ਜੇਕਰ ਆਪਾਂ ਡਾਟਾ ਸੇਵਰ ਦੇ ਉੱਪਰ ਜਾਂਦੇ ਹਾਂ ਤਾਂ ਫਿਰ ਇਸ ਨੂੰ ਆਪਾਂ ਡਾਟਾ ਸੇਵਰ ਆਪਸ਼ਨ ਦੀ ਵੀ ਲਗਾ ਸਕਦੇ ਹਾਂ ਅਤੇ ਆਪਟੀਮਾਈਜ਼ ਹੀ ਰੱਖਣਾ ਜ਼ਿਆਦਾ ਬਿਹਤਰ ਹੁੰਦਾ ਹੈਗਾ। ਅਤੇ ਇਸੇ ਤਰ੍ਹਾਂ ਆਪਾਂ ਇੱਥੇ ਵੀ ਯੂਟਿਊਬ ਵਾਂਗ ਵੀਡੀਓ ਦੀ ਸਪੀਡ ਨੂੰ ਵੀ ਵਧਾ ਘਟਾ ਸਕਦੇ ਹਾਂ। ਆਪਾਂ ਸੈਟਿੰਗ ਦੇ ਉੱਪਰ ਕਲਿੱਕ ਕਰਕੇ ਜਦੋਂ ਆਪਾਂ ਪਲੇਬੈਕ ਸਪੀਡ ਦੇ ਉੱਪਰ ਜਾਂਦੇ ਹਾਂ ਤਾਂ ਇੱਥੇ ਵੀ ਸਾਨੂੰ ਸਪੀਡ ਨੂੰ ਵਧਾਉਣ ਘਟਾਉਣ ਦੇ ਮੋਡ ਨਜ਼ਰ ਆ ਰਹੇ। ਆਪਾਂ ਸਵਾ ਗੁਣਾ, ਡੇਢ ਗੁਣਾ, ਪੌਣੇ ਦੋ ਗੁਣਾ, ਦੋ ਗੁਣਾ ਰੱਖ ਸਕਦੇ ਹਾਂ ਅਤੇ ਜੇਕਰ ਚਾਹੀਏ ਤਾਂ ਆਪਾਂ ਸਪੀਡ ਨੂੰ 0.75 ਜਾਂ 0.5 ਦੇ ਉੱਪਰ ਆ ਕੇ ਘਟਾ ਵੀ ਸਕਦੇ ਹਾਂ ਅਤੇ ਵੀਡੀਓ ਆਪਣੀ ਮਨਪਸੰਦ ਸਪੀਡ ਦੇ ਉੱਪਰ ਆਪਾਂ ਇੱਥੇ ਵੀ ਦੇਖ ਸਕਦੇ ਹਾਂ। ਸੋ ਦੋਸਤੋ, ਇਹ ਹੁੰਦਾ ਹੈ ਵੀਡੀਓ ਦੇਖਣ ਦਾ ਸਹੀ ਤਰੀਕਾ ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਅਤੇ ਜੇਕਰ ਤੁਸੀਂ ਹੁਣ ਤੱਕ ਇਹ ਵੀਡੀਓ ਲਾਈਕ ਅਤੇ ਸ਼ੇਅਰ ਨਹੀਂ ਕੀਤੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਓ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਫੇਸਬੁੱਕ ਦੇ ਉੱਪਰ ਬਾਈ ਜੀ ਪੰਜਾਬੀ ਨੂੰ ਫੋਲੋ ਅਤੇ ਯੂਟਿਊਬ ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ।